ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਬ੍ਰਿਟਿਸ਼ ਰਾਜ ਨੇ ਭਾਰਤ ਨੂੰ ਸਿਰਫ ਗੁਲਾਮ ਹੀ ਨਹੀਂ ਬਣਾਇਆ, ਸਗੋਂ ਇੱਕ ਤਰ੍ਹਾਂ ਨਾਲ ਇਹਦੀ ਪੂਰੀ ਪਹਿਚਾਨ ਹੀ ਬਦਲ ਕੇ ਰੱਖ ਦਿੱਤੀ। ਦੇਖੋ, ਇਹ ਕਹਾਣੀ ਸਿਰਫ ਰਾਜਨੀਤੀ ਦੀ ਲੜਾਈ ਦੀ ਨਹੀਂ ਹੈ, ਇਹ ਤਾਂ ਉਸ ਡੂੰਘੇ ਬਦਲਾਵ ਦੀ ਗੱਲ ਹੈ ਜਿਸ ਨੇ ਭਾਰਤ ਦੇ ਸਮਾਜ, ਇਹਦੀ ਆਰਥਿਕਤਾ ਤੇ ਇੱਥੋਂ ਤੱਕ ਕਿ ਸੱਭਿਆਚਾਰ ਦੀਆਂ ਜੜ੍ਹਾਂ ਤੱਕ ਹਿਲਾ ਦਿੱਤੀਆਂ ਸਨ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਸ਼ੁਰੂ-ਸ਼ੁਰੂ ਵਿੱਚ ਤਾਂ ਬ੍ਰਿਟਿਸ਼ ਅਫਸਰ ਖੁਦ ਭਾਰਤ ਦੀ ਬੇਹਿਸਾਬ ਦੌਲਤ ਦੇਖ ਕੇ ਦੰਗ ਰਹਿ ਜਾਂਦੇ ਸੀ। ਰਾਬਰਟ ਕਲਾਈਵ ਦਾ ਨਾਂ ਤਾਂ ਸੁਣਿਆ ਹੀ ਹੋਣਾ ਹੈ, ਪਲਾਸੀ ਦੀ ਲੜਾਈ ਦਾ ਮੁੱਖ ਖਲਨਾਇਕ। ਖੈਰ, ਉਸਨੇ ਬੰਗਾਲ ਨੂੰ ਪਤਾ ਕੀ ਕਿਹਾ? ਧਰਤੀ ਦਾ ਸਵਰਗ। ਸੋਚੋ, ਇਹ ਸ਼ਬਦ ਉਸ ਅਮੀਰੀ ਦੀ ਗਵਾਹੀ ਦਿੰਦੇ ਨੇ ਜਿਸ ਨੂੰ ਅੱਗੇ ਚੱਲ ਕੇ ਬੇਰਹਿਮੀ ਨਾਲ ਲੁੱਟਿਆ ਜਾਣਾ ਸੀ।
ਆਹ ਜਿਹੜੀ ਤਸਵੀਰ ਹੁਣ ਸਾਹਮਣੇ ਹੈ ਨਾ, ਇਹ ਉਸ ਪੂਰੇ ਦੌਰ ਦੀ ਕਹਾਣੀ ਇੱਕੋ ਝਟਕੇ 'ਚ ਦੱਸ ਦਿੰਦੀ ਹੈ। ਜ਼ਰਾ ਗੌਰ ਨਾਲ ਦੇਖੋ, ਇੱਕ ਪਾਸੇ ਭਾਰਤ ਨੂੰ ਇੱਕ ਔਰਤ ਦੇ ਰੂਪ ਵਿੱਚ ਦਿਖਾਇਆ ਗਿਆ ਹੈ ਜੋ ਆਪਣੀ ਸਾਰੀ ਦੌਲਤ, ਆਪਣੇ ਗਹਿਣੇ, ਆਪਣੇ ਮੋਤੀ, ਸਭ ਕੁਝ ਬ੍ਰਿਟੇਨੀਆ ਦੇ ਪੈਰਾਂ 'ਚ ਰੱਖ ਰਹੀ ਹੈ। ਤੇ ਬ੍ਰਿਟੇਨੀਆ ਕੌਣ ਹੈ? ਇਹ ਬ੍ਰਿਟਿਸ਼ ਤਾਕਤ ਦਾ ਨਿਸ਼ਾਨ ਹੈ। ਤਾਂ ਸਮਝੋ, ਇਹ ਸਿਰਫ ਕੋਈ ਪੇਂਟਿੰਗ ਨਹੀਂ ਹੈ, ਇਹ ਤਾਂ ਦੌਲਤ ਦੀ ਲੁੱਟ ਤੇ ਗੁਲਾਮੀ ਦਾ ਇੱਕ ਖੁੱਲ੍ਹਾ ਇਕਰਾਰਨਾਮਾ ਹੈ।
ਤਾਂ ਫਿਰ ਸਵਾਲ ਉੱਠਦਾ ਹੈ ਕਿ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਭਾਰਤ ਅਸਲ ਵਿੱਚ ਸੀ ਕਿਹੋ ਜਿਹਾ? ਕੀ ਇਹ ਕੋਈ ਗਰੀਬ ਜਾਂ ਪਛੜਿਆ ਹੋਇਆ ਦੇਸ਼ ਸੀ? ਬਿਲਕੁਲ ਨਹੀਂ। ਸੱਚ ਤਾਂ ਇਹ ਹੈ ਕਿ ਭਾਰਤ ਉਸ ਵੇਲੇ ਇੱਕ ਗਲੋਬਲ ਇਕਨੋਮਿਕ ਸੁਪਰ ਪਾਵਰ ਸੀ, ਇੱਕ ਆਰਥਿਕ ਮਹਾਸ਼ਕਤੀ। ਪੂਰੀ ਦੁਨੀਆ ਇਹਦਾ ਲੋਹਾ ਮੰਨਦੀ ਸੀ, ਖਾਸ ਕਰਕੇ ਜਦੋਂ ਗੱਲ ਆਉਂਦੀ ਸੀ ਚੀਜ਼ਾਂ ਬਣਾਉਣ ਦੀ, ਯਾਨੀ ਕਿ ਮੈਨੂਫੈਕਚਰਿੰਗ ਦੀ। ਅੱਛਾ, ਭਾਰਤ ਦੀ ਆਰਥਿਕ ਤਾਕਤ ਦਾ ਰਾਜ਼ ਪਤਾ ਕੀ ਸੀ? ਉਹ ਸੀ ਇਹਦਾ ਕੱਪੜਾ ਉਦਯੋਗ। ਭਾਰਤ ਦੀ ਬਣੀ ਕਾਟਨ, ਰੇਸ਼ਮ ਤੇ ਉੱਨ ਪੂਰੀ ਦੁਨੀਆ 'ਚ ਇਹਨਾਂ ਦੀ ਧਾਕ ਸੀ। ਸਿਰਫ ਕੱਪੜਾ ਹੀ ਨਹੀਂ, ਇੱਥੋਂ ਤਾਂ ਲੋਹਾ ਤੇ ਸਟੀਲ ਵਰਗੀਆਂ ਚੀਜ਼ਾਂ ਵੀ ਬਾਹਰਲੇ ਦੇਸ਼ਾਂ ਨੂੰ ਜਾਂਦੀਆਂ ਸਨ। ਤੇ ਅੰਦਾਜ਼ਾ ਲਾਓ, ਉਸ ਵੇਲੇ ਪੂਰੀ ਦੁਨੀਆ ਦੀ ਜਿੰਨੀ ਕਮਾਈ ਸੀ ਨਾ, ਉਹਦਾ ਲਗਭਗ ਪੱਚੀ ਪਰਸੈਂਟ ਯਾਨੀ ਕਿ ਇੱਕ ਚੌਥਾਈ ਹਿੱਸਾ ਇਕੱਲੇ ਭਾਰਤ ਤੋਂ ਆਉਂਦਾ ਸੀ। ਕਿੰਨੀ ਵੱਡੀ ਗੱਲ ਹੈ! ਪਰ ਇਹ ਜੋ ਸਵਰਗ ਵਰਗਾ ਮਾਹੌਲ ਸੀ, ਇਹ ਬਹੁਤੀ ਦੇਰ ਤੱਕ ਟਿਕਿਆ ਨਹੀਂ। ਬ੍ਰਿਟਿਸ਼ ਨੀਤੀਆਂ ਦਾ ਸਭ ਤੋਂ ਪਹਿਲਾ ਤੇ ਸਭ ਤੋਂ ਭਿਆਨਕ ਕਹਿਰ ਪਤਾ ਕਿਵੇਂ ਟੁੱਟਿਆ? ਅਕਾਲਾਂ ਦੇ ਰੂਪ ਵਿੱਚ। ਇਹਨਾਂ ਅਕਾਲਾਂ ਨੇ ਲੱਖਾਂ ਕਰੋੜਾਂ ਜ਼ਿੰਦਗੀਆਂ ਨੂੰ ਆਪਣੇ ਅੰਦਰ ਨਿਗਲ ਲਿਆ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਈਸਟ ਇੰਡੀਆ ਕੰਪਨੀ ਦੇ ਰਾਜ ਵੇਲੇ ਪਏ ਪਹਿਲੇ ਵੱਡੇ ਅਕਾਲ ਦੀ। ਅੰਕੜੇ ਸੁਣ ਕੇ ਰੂਹ ਕੰਬ ਜਾਂਦੀ ਹੈ। ਸਾਲ ਸੀ ਸਤਾਰਾਂ ਸੌ ਸੱਤਰ ਤੇ ਇਕੱਲੇ ਬੰਗਾਲ ਵਿੱਚ ਲਗਭਗ ਇੱਕ ਕਰੋੜ ਲੋਕ ਭੁੱਖ ਨਾਲ ਮਰ ਗਏ। ਇੱਕ ਕਰੋੜ! ਇਹ ਉਸ ਇਲਾਕੇ ਦੀ ਕੁੱਲ ਆਬਾਦੀ ਦਾ ਇੱਕ ਤਿਹਾਈ ਹਿੱਸਾ ਸੀ। ਤੇ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਇਹ ਕੋਈ ਕੁਦਰਤੀ ਆਫਤ ਨਹੀਂ ਸੀ, ਇਹ ਇੱਕ ਮਨੁੱਖ ਸਿਰਜਿਤ ਤਰਾਸਦੀ ਸੀ ਜਿਹੜੀ ਸਿੱਧਾ ਸਿੱਧਾ ਕੰਪਨੀ ਦੀਆਂ ਗਲਤ ਨੀਤੀਆਂ ਕਰਕੇ ਹੋਈ।
ਆਹ ਤਸਵੀਰਾਂ ਬ੍ਰਿਟਿਸ਼ ਰਾਜ ਦੇ ਦੋਗਲੇ ਚਿਹਰੇ ਨੂੰ ਸਾਹਮਣੇ ਲਿਆਉਂਦੀਆਂ ਨੇ। ਦੇਖੋ, ਇੱਕ ਪਾਸੇ ਮਦਰਾਸ ਦੇ ਬੀਚ ਤੇ ਅਨਾਜ ਦੀਆਂ ਬੋਰੀਆਂ ਦੇ ਢੇਰ ਲੱਗੇ ਹੋਏ ਨੇ ਇੰਗਲੈਂਡ ਭੇਜਣ ਲਈ, ਤੇ ਦੂਜੇ ਪਾਸੇ ਉਸੇ ਦੇਸ਼ ਦੇ ਲੋਕ ਭੁੱਖ ਨਾਲ ਸੜਕਾਂ ਤੇ ਦਮ ਤੋੜ ਰਹੇ ਨੇ। ਸੋਚੋ, ਕਿੰਨੀ ਬੇਰਹਿਮੀ ਹੋਵੇਗੀ ਕਿ ਤੁਹਾਡੇ ਦੇਸ਼ 'ਚ ਲੋਕ ਭੁੱਖੇ ਮਰ ਰਹੇ ਹੋਣ ਤੇ ਸਰਕਾਰ ਇੱਥੋਂ ਦਾ ਅਨਾਜ ਬਾਹਰ ਭੇਜ ਰਹੀ ਹੋਵੇ।
ਬ੍ਰਿਟਿਸ਼ ਪ੍ਰਸ਼ਾਸਨ ਨੇ ਬਿਲਕੁਲ ਇਹੀ ਕੀਤਾ। ਇਸ ਹਾਲਤ ਨੂੰ ਇੱਕ ਬ੍ਰਿਟਿਸ਼ ਅਫਸਰ ਡਬਲਯੂ ਡਬਲਯੂ ਹੰਟਰ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਸੀ। ਉਹ ਲਿਖਦਾ ਹੈ ਕਿ ਇੱਕ ਪਾਸੇ ਦੇਸ਼ ਬਰਬਾਦ ਹੋ ਰਿਹਾ ਸੀ ਤੇ ਦੂਜੇ ਪਾਸੇ ਅੰਗਰੇਜ਼ ਸਰਕਾਰ ਲਗਾਤਾਰ ਟੈਕਸ ਵਧਾਈ ਜਾ ਰਹੀ ਸੀ। ਹਾਲਤ ਇਹ ਹੋ ਗਈ ਸੀ ਕਿ ਲੋਕ ਭੁੱਖੇ ਮਰ ਰਹੇ ਸਨ ਤੇ ਸ਼ਹਿਰਾਂ ਵੱਲ ਭੱਜ ਰਹੇ ਸਨ। ਕੰਪਨੀ ਦੀਆਂ ਨੀਤੀਆਂ ਕਰਕੇ ਲੋਕਾਂ ਨੂੰ ਆਪਣੇ ਬੱਚੇ, ਆਪਣੀ ਜ਼ਮੀਨ ਸਭ ਕੁਝ ਵੇਚਣ ਲਈ ਮਜਬੂਰ ਹੋਣਾ ਪਿਆ। ਇਹ ਤਾਂ ਬੇਰਹਿਮੀ ਦੀ ਇੰਤਹਾ ਸੀ। ਪਰ ਦੇਖੋ, ਇਹ ਅਕਾਲ ਤਾਂ ਸਿਰਫ ਇੱਕ ਲੱਛਣ ਸੀ। ਅਸਲ ਬਿਮਾਰੀ ਤਾਂ ਇਸ ਤੋਂ ਕਿਤੇ ਜ਼ਿਆਦਾ ਡੂੰਘੀ ਸੀ। ਉਹ ਬਿਮਾਰੀ ਸੀ ਇੱਕ ਸੋਚੀ ਸਮਝੀ ਆਰਥਿਕ ਲੁੱਟ ਖਸੁੱਟ ਦੀ ਨੀਤੀ, ਜਿਸ ਨੂੰ ਡਰੇਨ ਆਫ ਵੈਲਥ ਯਾਨੀ ਕਿ ਦੌਲਤ ਦੀ ਨਿਕਾਸੀ ਕਿਹਾ ਜਾਂਦਾ ਹੈ। ਸਹੀ ਮਾਇਨਿਆਂ ਵਿੱਚ ਇਹੀ ਬ੍ਰਿਟਿਸ਼ ਰਾਜ ਦਾ ਅਸਲ ਮਕਸਦ ਸੀ।
ਤਾਂ ਇਸ ਲੁੱਟ ਦਾ ਸਭ ਤੋਂ ਪਹਿਲਾ ਤੇ ਸਭ ਤੋਂ ਵੱਡਾ ਨਿਸ਼ਾਨਾ ਪਤਾ ਕੌਣ ਬਣਿਆ? ਭਾਰਤ ਦਾ ਉਹ ਕਪੜਾ ਉਦਯੋਗ ਜਿਸ ਦੀ ਪੂਰੀ ਦੁਨੀਆ 'ਚ ਤੂਤੀ ਬੋਲਦੀ ਸੀ। ਅੰਗਰੇਜ਼ਾਂ ਨੇ ਜਾਣ ਬੁੱਝ ਕੇ ਪੂਰੀ ਪਲੈਨਿੰਗ ਨਾਲ ਇਸ ਨੂੰ ਬਰਬਾਦ ਕੀਤਾ। ਕਿਉਂ? ਤਾਂ ਕਿ ਇੰਗਲੈਂਡ ਦੀਆਂ ਆਪਣੀਆਂ ਫੈਕਟਰੀਆਂ ਚੱਲ ਸਕਣ।
ਹੁਣ ਸਵਾਲ ਇਹ ਹੈ ਕਿ ਉਹਨਾਂ ਨੇ ਇਹ ਕੀਤਾ ਕਿਵੇਂ? ਬੜੀ ਚਲਾਕੀ ਨਾਲ ਖੇਡ ਖੇਡੀ ਗਈ। ਜਦੋਂ ਭਾਰਤ ਦਾ ਬਣਿਆ ਕੱਪੜਾ ਇੰਗਲੈਂਡ ਜਾਂਦਾ ਤਾਂ ਉਸ ਤੇ ਐਨਾ ਜ਼ਿਆਦਾ ਟੈਕਸ ਲਾ ਦਿੰਦੇ ਕਿ ਉਹ ਉੱਥੇ ਜਾ ਕੇ ਬਹੁਤ ਮਹਿੰਗਾ ਹੋ ਜਾਂਦਾ। ਪਰ ਜਦੋਂ ਇੰਗਲੈਂਡ ਦੀਆਂ ਫੈਕਟਰੀਆਂ ਦਾ ਮਾਲ ਭਾਰਤ ਆਂਦਾ ਤਾਂ ਉਸ ਤੇ ਕੋਈ ਟੈਕਸ ਨਹੀਂ ਜਾਂ ਬਿਲਕੁਲ ਮਾਮੂਲੀ ਜਿਹਾ। ਨਤੀਜਾ, ਭਾਰਤ ਦੇ ਬਾਜ਼ਾਰ ਸਸਤੇ ਬ੍ਰਿਟਿਸ਼ ਮਾਲ ਨਾਲ ਭਰ ਗਏ ਤੇ ਸਾਡੇ ਆਪਣੇ ਕਾਰੀਗਰ, ਸਾਡੇ ਆਪਣੇ ਉਦਯੋਗ ਹੌਲੀ-ਹੌਲੀ ਦਮ ਤੋੜ ਗਏ।
ਇਸ ਤਬਾਹੀ ਦਾ ਅਸਰ ਕਿੰਨਾ ਭਿਆਨਕ ਸੀ, ਇਸ ਦਾ ਅੰਦਾਜ਼ਾ ਤੁਸੀਂ ਉਸ ਵੇਲੇ ਦੇ ਗਵਰਨਰ ਜਨਰਲ ਵਿਲੀਅਮ ਬੈਂਟਿੰਕ ਦੇ ਆਪਣੇ ਸ਼ਬਦਾਂ ਤੋਂ ਲਾ ਸਕਦੇ ਹੋ। ਅਠਾਰਾਂ ਸੌ ਚੌਂਤੀ 'ਚ ਉਸਨੇ ਲਿਖਿਆ ਸੀ, "ਸੂਤੀ ਜੁਲਾਹਿਆਂ ਦੀਆਂ ਹੱਡੀਆਂ ਭਾਰਤ ਦੇ ਮੈਦਾਨਾਂ ਨੂੰ ਚਿੱਟਾ ਕਰ ਰਹੀਆਂ ਹਨ।" ਸੋਚ ਕੇ ਦੇਖੋ, ਕਿੰਨੀ ਦਰਦਨਾਕ ਤਸਵੀਰ ਹੈ। ਇਹ ਸ਼ਬਦ ਲੱਖਾਂ ਹੁਨਰਮੰਦ ਕਾਰੀਗਰਾਂ ਦੀ ਬਰਬਾਦੀ ਦੀ ਸੱਚੀ ਕਹਾਣੀ ਦੱਸਦੇ ਨੇ।
ਤੇ ਫਿਰ ਇਸ ਆਰਥਿਕ ਰਹੱਸ ਨੂੰ ਸੁਲਝਾਉਣ ਲਈ ਸਾਹਮਣੇ ਆਏ ਦਾਦਾ ਭਾਈ ਨੌਰੋਜੀ, ਜਿਨ੍ਹਾਂ ਨੂੰ ਸਾਰੇ ਬੜੇ ਪਿਆਰ ਤੇ ਸਤਿਕਾਰ ਨਾਲ ਭਾਰਤ ਦੇ ਗ੍ਰੈਂਡ ਓਲਡ ਮੈਨ ਕਹਿੰਦੇ ਸਨ।
ਦੇਖੋ, ਦਾਦਾ ਭਾਈ ਨੌਰੋਜੀ ਸਿਰਫ ਇੱਕ ਨੇਤਾ ਨਹੀਂ, ਬਲਕਿ ਇੱਕ ਬਹੁਤ ਹੀ ਡੂੰਘੇ ਖੋਜੀ ਸਨ। ਸੋਚੋ ਜ਼ਰਾ, ਬੰਬਈ ਨਗਰ ਨਿਗਮ ਦੇ ਮੈਂਬਰ, ਫਿਰ ਬ੍ਰਿਟਿਸ਼ ਸੰਸਦ ਤੱਕ ਪਹੁੰਚਣ ਵਾਲੇ ਪਹਿਲੇ ਭਾਰਤੀ ਤੇ ਨਾਲ ਹੀ ਕਾਂਗਰਸ ਦੇ ਤਿੰਨ-ਤਿੰਨ ਵਾਰ ਪ੍ਰਧਾਨ। ਮਤਲਬ ਇਸ ਗੁੰਝਲਦਾਰ ਸਵਾਲ ਦਾ ਜਵਾਬ ਲੱਭਣ ਲਈ ਉਹਨਾਂ ਤੋਂ ਵੱਧ ਯੋਗ ਸ਼ਖਸ ਕੋਈ ਨਹੀਂ ਸੀ।
ਸਾਲਾਂ ਦੀ ਮਿਹਨਤ ਤੇ ਖੋਜ ਤੋਂ ਬਾਅਦ ਨੌਰੋਜੀ ਨੇ ਜੋ ਸਿਧਾਂਤ ਦੁਨੀਆ ਸਾਹਮਣੇ ਰੱਖਿਆ, ਉਸਨੇ ਤਾਂ ਜਿਵੇਂ ਬ੍ਰਿਟਿਸ਼ ਸਾਮਰਾਜ ਦੀਆਂ ਜੜ੍ਹਾਂ ਹੀ ਹਿਲਾ ਦਿੱਤੀਆਂ। ਇਸ ਨੂੰ ਨਾਮ ਦਿੱਤਾ ਗਿਆ ਧਨ ਨਿਕਾਸੀ ਦਾ ਸਿਧਾਂਤ।
ਇਹ ਸਾਰਾ ਵਿਸ਼ਲੇਸ਼ਣ ਉਹਨਾਂ ਨੇ ਉੱਨੀ ਸੌ ਇੱਕ ਵਿੱਚ ਆਪਣੀ ਮਸ਼ਹੂਰ ਕਿਤਾਬ Poverty and Un-British Rule in India ਵਿੱਚ ਛਾਪਿਆ।
ਸਹੀ ਮਾਅਨਿਆਂ 'ਚ ਇਸ ਕਿਤਾਬ ਨੇ ਪਹਿਲੀ ਵਾਰ ਆਮ ਲੋਕਾਂ ਨੂੰ ਦੱਸਿਆ ਕਿ ਭਾਰਤ ਦੀ ਅਸਲ ਆਰਥਿਕ ਹਾਲਤ ਕੀ ਹੈ।
ਤਾਂ ਆਖਿਰ ਇਹ ਡਰੇਨ ਥਿਊਰੀ ਸੀ ਕੀ? ਜੇ ਸੌਖੇ ਸ਼ਬਦਾਂ 'ਚ ਸਮਝੀਏ ਤਾਂ ਇਹ ਭਾਰਤ ਦੇ ਪੈਸੇ ਅਤੇ ਸਾਧਨਾਂ ਦਾ ਬ੍ਰਿਟੇਨ ਵੱਲ ਇੱਕ ਤਰਫਾ ਵਹਾਅ ਸੀ। ਮਤਲਬ ਭਾਰਤ ਆਪਣੀ ਸਾਰੀ ਦੌਲਤ ਦੇ ਰਿਹਾ ਸੀ, ਪਰ ਬਦਲੇ 'ਚ ਉਸ ਨੂੰ ਕੁਝ ਵੀ ਠੋਸ ਵਾਪਸ ਨਹੀਂ ਮਿਲ ਰਿਹਾ ਸੀ। ਇਹ ਬਿਲਕੁਲ ਉਵੇਂ ਸੀ ਜਿਵੇਂ ਕਿਸੇ ਦੇ ਸਰੀਰ 'ਚੋਂ ਲਗਾਤਾਰ ਖੂਨ ਵਗ ਰਿਹਾ ਹੋਵੇ ਤੇ ਉਸ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੋਵੇ।
ਚਲੋ ਹੁਣ ਸਮਝਦੇ ਹਾਂ ਕਿ ਇਹ ਸਭ ਹੋ ਕਿਵੇਂ ਰਿਹਾ ਸੀ। ਆਖਿਰ ਇਹ ਧਨ ਭਾਰਤ ਤੋਂ ਬਾਹਰ ਜਾ ਕਿਵੇਂ ਰਿਹਾ ਸੀ? ਨੌਰੋਜੀ ਨੇ ਦੱਸਿਆ ਕਿ ਇਸ ਦੇ ਦੋ ਮੁੱਖ ਤਰੀਕੇ ਸਨ। ਪਹਿਲਾ, ਵਪਾਰ ਦਾ ਗਲਤ ਤਰੀਕਾ ਅਤੇ ਦੂਜਾ, ਭਾਰਤੀਆਂ ਤੋਂ ਲਏ ਟੈਕਸ ਦੇ ਪੈਸੇ ਨੂੰ ਸਿੱਧਾ ਬ੍ਰਿਟੇਨ ਦੇ ਕੰਮਾਂ ਲਈ ਵਰਤਣਾ।
ਪਹਿਲਾਂ ਗੱਲ ਕਰਦੇ ਹਾਂ ਵਪਾਰ ਦੀ। ਖੇਡ ਸਾਰੀ ਬੜੀ ਚਲਾਕੀ ਵਾਲੀ ਸੀ। ਭਾਰਤ ਤੋਂ ਕੱਚਾ ਮਾਲ, ਜਿਵੇਂ ਕਪਾਹ, ਬਿਲਕੁਲ ਸਸਤੇ ਭਾਅ ਤੇ ਬ੍ਰਿਟੇਨ ਜਾਂਦਾ ਸੀ। ਫਿਰ ਉਹੀ ਕਪਾਹ ਉੱਥੋਂ ਦੀਆਂ ਫੈਕਟਰੀਆਂ 'ਚ ਕੱਪੜਾ ਬਣ ਕੇ ਵਾਪਸ ਭਾਰਤ 'ਚ ਮਹਿੰਗੇ ਭਾਅ ਤੇ ਵਿਕਣ ਆਉਂਦਾ ਸੀ।
ਤੇ ਇਸ ਦਾ ਅਸਰ ਬਹੁਤ ਭਿਆਨਕ। ਬ੍ਰਿਟੇਨ ਦੀਆਂ ਮਸ਼ੀਨਾਂ ਨਾਲ ਬਣਿਆ ਸਸਤਾ ਮਾਲ ਭਾਰਤੀ ਬਾਜ਼ਾਰਾਂ 'ਚ ਭਰ ਗਿਆ ਤੇ ਸਾਡੇ ਆਪਣੇ ਲੱਖਾਂ ਕਾਰੀਗਰ, ਜੁਲਾਹੇ, ਉਹ ਸਾਰੇ ਬੇਰੁਜ਼ਗਾਰ ਹੋ ਗਏ। ਪੂਰਾ ਦਾ ਪੂਰਾ ਦੇਸੀ ਉਦਯੋਗ ਤਬਾਹ ਹੋ ਗਿਆ।
ਪਰ ਗੱਲ ਸਿਰਫ ਵਪਾਰ ਤੇ ਹੀ ਖਤਮ ਨਹੀਂ ਹੁੰਦੀ। ਦੂਜਾ ਤਰੀਕਾ ਇਸ ਤੋਂ ਵੀ ਵੱਡਾ ਸੀ। ਭਾਰਤੀ ਲੋਕਾਂ ਤੋਂ ਜੋ ਟੈਕਸ ਇਕੱਠਾ ਹੁੰਦਾ ਸੀ, ਉਹ ਪੈਸਾ ਭਾਰਤ ਦੇ ਭਲੇ ਲਈ ਲੱਗਦਾ ਹੀ ਨਹੀਂ ਸੀ। ਤਾਂ ਸਭ ਤੋਂ ਵੱਡਾ ਸਵਾਲ ਕਿ ਆਖਿਰ ਕਿੰਨਾ ਪੈਸਾ ਬਾਹਰ ਜਾ ਰਿਹਾ ਸੀ? ਇਸ ਲੁੱਟ ਦਾ ਪੈਮਾਨਾ ਕਿੰਨਾ ਕੁ ਵੱਡਾ ਸੀ? ਜਦੋਂ ਨੌਰੋਜੀ ਨੇ ਅੰਕੜੇ ਸਾਹਮਣੇ ਰੱਖੇ ਤਾਂ ਸਭ ਹੈਰਾਨ ਰਹਿ ਗਏ।
ਨੌਰੋਜੀ ਦਾ ਅੰਦਾਜ਼ਾ ਸੀ ਤਕਰੀਬਨ ਤੀਹ ਮਿਲੀਅਨ ਪਾਉਂਡ ਹਰ ਸਾਲ। ਉਸ ਜ਼ਮਾਨੇ 'ਚ ਇਹ ਰਕਮ ਕਿੰਨੀ ਵੱਡੀ ਹੋਵੇਗੀ, ਇਸ ਦਾ ਅੰਦਾਜ਼ਾ ਲਾਉਣਾ ਵੀ ਔਖਾ ਹੈ। ਤੇ ਸਭ ਤੋਂ ਵੱਡੀ ਗੱਲ, ਬਦਲੇ 'ਚ ਭਾਰਤ ਨੂੰ ਕੀ ਮਿਲ ਰਿਹਾ ਸੀ? ਕੁਝ ਵੀ ਨਹੀਂ। ਇਹ ਸਿੱਧਾ ਸਿੱਧਾ ਨੁਕਸਾਨ ਸੀ।
ਪਰ ਗੱਲ ਸਿਰਫ ਆਰਥਿਕ ਲੁੱਟ ਤੱਕ ਹੀ ਸੀਮਤ ਨਹੀਂ ਸੀ। ਆਪਣੇ ਕੰਟਰੋਲ ਨੂੰ ਹੋਰ ਪੱਕਾ ਕਰਨ ਲਈ ਅੰਗਰੇਜ਼ਾਂ ਨੇ ਭਾਰਤ ਦੇ ਸਦੀਆਂ ਪੁਰਾਣੇ ਸਮਾਜਿਕ ਢਾਂਚੇ ਤੇ ਵੀ ਸੱਟ ਮਾਰੀ। ਜਿਹੜਾ ਸਾਡਾ ਪੰਚਾਇਤੀ ਸਿਸਟਮ ਸੀ ਨਾ, ਜਿਹੜਾ ਪਿੰਡਾਂ ਨੂੰ ਖੁਦ ਮੁਖਤਿਆਰੀ ਦਿੰਦਾ ਸੀ, ਉਸ ਨੂੰ ਖਤਮ ਕਰ ਦਿੱਤਾ ਗਿਆ ਤੇ ਉਸ ਦੀ ਥਾਂ ਤੇ ਇੱਕ ਅਜਿਹਾ ਸਰਕਾਰੀ ਢਾਂਚਾ ਬਣਾ ਦਿੱਤਾ ਜਿਸ ਦਾ ਕੰਮ ਲੋਕਾਂ ਦੀ ਭਲਾਈ ਕਰਨਾ ਨਹੀਂ, ਸਗੋਂ ਸਿਰਫ ਤੇ ਸਿਰਫ ਟੈਕਸ ਇਕੱਠਾ ਕਰਨਾ ਸੀ।
ਖੈਰ, ਆਰਥਿਕ ਤੌਰ ਤੇ ਕਮਜ਼ੋਰ ਕਰ ਦਿੱਤਾ, ਸਮਾਜਿਕ ਢਾਂਚਾ ਤੋੜ ਦਿੱਤਾ। ਇਸ ਤੋਂ ਬਾਅਦ ਬ੍ਰਿਟਿਸ਼ ਸਾਮਰਾਜ ਨੇ ਆਪਣਾ ਸਭ ਤੋਂ ਤਾਕਤਵਰ ਹਥਿਆਰ ਚੁੱਕਿਆ। ਉਹ ਹਥਿਆਰ ਸੀ ਸਿੱਖਿਆ। ਹਾਂਜੀ, ਸਿੱਖਿਆ। ਹੁਣ ਵਾਰੀ ਸੀ ਭਾਰਤੀਆਂ ਦੇ ਦਿਮਾਗ ਤੇ ਕਬਜ਼ਾ ਕਰਨ ਦੀ, ਉਹਨਾਂ ਨੂੰ ਮਾਨਸਿਕ ਤੌਰ ਤੇ ਗੁਲਾਮ ਬਣਾਉਣ ਦੀ, ਤਾਂ ਕਿ ਉਹ ਖੁਸ਼ੀ-ਖੁਸ਼ੀ ਅੰਗਰੇਜ਼ਾਂ ਦੀ ਸੇਵਾ ਕਰਦੇ ਰਹਿਣ।
ਸੋਚੋ, ਇੰਨੇ ਵੱਡੇ ਦੇਸ਼ ਤੇ ਰਾਜ ਕਰਨਾ ਕੋਈ ਸੌਖੀ ਗੱਲ ਤਾਂ ਹੈ ਨਹੀਂ। ਤਾਂ ਸਵਾਲ ਸੀ ਕਿ ਇਹ ਕਿਵੇਂ ਕੀਤਾ ਜਾਵੇ। ਜਵਾਬ ਬੜਾ ਸਿੱਧਾ ਸੀ, ਇੱਕ ਐਜੀ ਜਮਾਤ ਤਿਆਰ ਕਰੋ ਜਿਹੜੀ ਥੋੜ੍ਹੀ ਬਹੁਤ ਪੜ੍ਹੀ ਲਿਖੀ ਹੋਵੇ ਤੇ ਸਰਕਾਰ ਦੇ ਛੋਟੇ-ਮੋਟੇ ਕੰਮ ਨਿਪਟਾ ਸਕੇ, ਯਾਨੀ ਕਿ ਕਲਰਕ। ਤੇ ਇਹ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਸੀ, ਇਹ ਇਸੇ ਮਕਸਦ ਨੂੰ ਪੂਰਾ ਕਰਨ ਲਈ ਲਿਆਂਦੀ ਗਈ ਸੀ।
ਪਰ ਇਸ ਨਵੀਂ ਨੀਤੀ ਨੂੰ ਲਾਗੂ ਕਰਨ ਲਈ ਪਹਿਲਾਂ ਭਾਰਤੀ ਸੱਭਿਆਚਾਰ ਤੇ ਗਿਆਨ ਨੂੰ ਨੀਵਾਂ ਦਿਖਾਉਣਾ ਬਹੁਤ ਜ਼ਰੂਰੀ ਸੀ ਤੇ ਇਹ ਕੰਮ ਕੀਤਾ ਥਾਮਸ ਮੈਕੌਲੇ ਨੇ। ਉਸ ਦਾ ਹੰਕਾਰ ਦੇਖੋ, ਉਹਨੇ ਕਿਹਾ ਕਿ ਯੂਰਪ ਦੀ ਕਿਸੇ ਚੰਗੀ ਲਾਇਬ੍ਰੇਰੀ ਦੀ ਸਿਰਫ ਇੱਕ ਸ਼ੈਲਫ ਪੂਰੇ ਭਾਰਤ ਤੇ ਅਰਬ ਦੇ ਸਾਹਿਤ ਨਾਲੋਂ ਕਿਤੇ ਜ਼ਿਆਦਾ ਕੀਮਤੀ ਹੈ। ਇਹੀ ਨਸਲਵਾਦੀ ਤੇ ਘਟੀਆ ਸੋਚ ਇਸ ਪੂਰੀ ਸਿੱਖਿਆ ਨੀਤੀ ਦੀ ਨੀਂਹ ਬਣੀ। ਮਕਸਦ ਬਿਲਕੁਲ ਸਾਫ਼ ਸੀ, ਇੱਕ ਅਜਿਹਾ ਪੜ੍ਹਿਆ ਲਿਖਿਆ ਵਰਗ ਬਣਾਉਣਾ ਜਿਹੜਾ ਅੰਗਰੇਜ਼ਾਂ ਦਾ ਵਫਾਦਾਰ ਹੋਵੇ। ਮੈਕੌਲੇ ਖੁਦ ਕਹਿੰਦਾ ਸੀ ਕਿ ਸਾਨੂੰ ਅਜਿਹੇ ਲੋਕ ਚਾਹੀਦੇ ਨੇ ਜਿਹੜੇ ਖੂਨ ਤੇ ਰੰਗ ਦੇ ਤਾਂ ਭਾਰਤੀ ਹੋਣ, ਪਰ ਸੋਚ, ਪਸੰਦ ਤੇ ਅਕਲ ਪੱਖੋਂ ਪੂਰੇ ਅੰਗਰੇਜ਼ ਹੋਣ। ਯਾਨੀ ਕਿ ਅਜਿਹੇ ਗੁਲਾਮ ਤਿਆਰ ਕਰਨੇ ਜਿਨ੍ਹਾਂ ਨੂੰ ਆਪਣੀ ਗੁਲਾਮੀ ਤੇ ਮਾਣ ਹੋਵੇ ਤੇ ਉਹ ਬਿਨਾਂ ਕੋਈ ਸਵਾਲ ਕੀਤੇ ਸਾਮਰਾਜ ਦੀ ਸੇਵਾ ਕਰਦੇ ਰਹਿਣ।
ਚੰਗਾ, ਇੰਨੀ ਲੁੱਟ ਖਸੁੱਟ ਹੋਈ, ਪਰ ਇਹ ਸਾਰਾ ਪੈਸਾ, ਇਹ ਸਾਰੀ ਦੌਲਤ ਗਈ ਕਿੱਥੇ? ਹੁਣ ਆਪਾਂ ਇਸ ਕਹਾਣੀ ਦੇ ਆਖਰੀ ਤੇ ਸ਼ਾਇਦ ਸਭ ਤੋਂ ਹੈਰਾਨ ਕਰਨ ਵਾਲੇ ਪਹਿਲੂ ਤੇ ਆਉਂਦੇ ਹਾਂ ਕਿ ਕਿਵੇਂ ਭਾਰਤ ਤੋਂ ਲੁੱਟੀ ਹੋਈ ਇਸ ਦੌਲਤ ਨੇ ਸਿੱਧਾ ਸਿੱਧਾ ਬ੍ਰਿਟੇਨ ਦੀ ਕਿਸਮਤ ਹੀ ਬਦਲ ਕੇ ਰੱਖ ਦਿੱਤੀ।
ਇੱਕ ਅਮਰੀਕੀ ਇਤਿਹਾਸਕਾਰ ਹੋਏ ਨੇ ਬਰੁਕਸ ਐਡਮਸ, ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ। ਉਹਨਾਂ ਮੁਤਾਬਿਕ ਸਤਾਰਾਂ ਸੌ ਸਤਵੰਜਾ ਵਿੱਚ ਪਲਾਸੀ ਦੀ ਲੜਾਈ ਤੋਂ ਬਾਅਦ ਜਦੋਂ ਬੰਗਾਲ ਦੀ ਲੁੱਟ ਦਾ ਪੈਸਾ ਲੰਡਨ ਪਹੁੰਚਣਾ ਸ਼ੁਰੂ ਹੋਇਆ, ਤਾਂ ਉਸੇ ਵੇਲੇ ਤੋਂ, ਯਾਨੀ ਸਤਾਰਾਂ ਸੌ ਸੱਠ ਦੇ ਆਸ-ਪਾਸ, ਬ੍ਰਿਟੇਨ ਵਿੱਚ ਔਦਯੋਗਿਕ ਕ੍ਰਾਂਤੀ, ਯਾਨੀ ਕਿ ਇੰਡਸਟਰੀਅਲ ਰਿਵੋਲਿਊਸ਼ਨ ਸ਼ੁਰੂ ਹੋ ਗਿਆ। ਸਿੱਧੇ ਸ਼ਬਦਾਂ ਵਿੱਚ ਕਹੀਏ ਤਾਂ ਬ੍ਰਿਟੇਨ ਦੀ ਤਰੱਕੀ ਦੀ ਨੀਂਹ ਭਾਰਤ ਦੀ ਬਰਬਾਦੀ ਤੇ ਰੱਖੀ ਗਈ।
ਇਹ ਸੱਚਾਈ ਲੋਕਾਂ ਸਾਹਮਣੇ ਆਈ ਤਾਂ ਇਸ ਦਾ ਅਸਰ ਬਹੁਤ ਡੂੰਘਾ ਹੋਇਆ। ਇਸ ਨੇ ਲੋਕਾਂ ਦੀ ਸੋਚ ਨੂੰ ਬਦਲ ਕੇ ਰੱਖ ਦਿੱਤਾ ਅਤੇ ਆਜ਼ਾਦੀ ਦੇ ਸੰਘਰਸ਼ ਨੂੰ ਇੱਕ ਬਿਲਕੁਲ ਨਵੀਂ ਦਿਸ਼ਾ ਦਿੱਤੀ। ਇਹ ਇੱਕ ਤਰ੍ਹਾਂ ਦਾ ਯੂਰੇਕਾ ਮੋਮੈਂਟ ਸੀ। ਲੋਕਾਂ ਨੂੰ ਪਹਿਲੀ ਵਾਰ ਸਮਝ ਆਇਆ ਕਿ ਉਹਨਾਂ ਦੀ ਗਰੀਬੀ ਕਿਸਮਤ ਦਾ ਖੇਲ ਨਹੀਂ, ਬਲਕਿ ਬ੍ਰਿਟਿਸ਼ ਸਰਕਾਰ ਦੀਆਂ ਸੋਚੀਆਂ ਸਮਝੀਆਂ ਨੀਤੀਆਂ ਦਾ ਸਿੱਧਾ ਨਤੀਜਾ ਹੈ। ਉਹਨਾਂ ਨੇ ਰਾਜ ਔਰ ਆਰਥਿਕ ਸ਼ੋਸ਼ਣ ਦੇ ਵਿਚਕਾਰ ਦਾ ਸਿੱਧਾ ਸੰਬੰਧ ਆਪਣੀਆਂ ਅੱਖਾਂ ਨਾਲ ਦੇਖ ਲਿਆ।
ਤੇ ਇਸ ਗਿਆਨ ਨੇ ਆਜ਼ਾਦੀ ਦੀ ਲੜਾਈ ਨੂੰ ਇੱਕ ਨਵੀਂ ਤਾਕਤ ਦਿੱਤੀ। ਹੁਣ ਆਜ਼ਾਦੀ ਸਿਰਫ ਇੱਕ ਸਿਆਸੀ ਨਾਅਰਾ ਨਹੀਂ ਸੀ, ਇਹ ਇੱਕ ਆਰਥਿਕ ਮਜਬੂਰੀ ਬਣ ਗਈ ਸੀ। ਸਵਰਾਜ ਕਿਉਂ ਚਾਹੀਦਾ ਹੈ, ਇਸ ਦਾ ਸਭ ਤੋਂ ਠੋਸ ਜਵਾਬ ਹੁਣ ਲੋਕਾਂ ਕੋਲ ਸੀ। ਇਸ ਤਰ੍ਹਾਂ ਬ੍ਰਿਟਿਸ਼ ਰਾਜ ਨੇ ਭਾਰਤ ਦੀ ਆਰਥਿਕਤਾ, ਸਮਾਜ ਤੇ ਸੱਭਿਆਚਾਰ, ਹਰ ਚੀਜ਼ ਨੂੰ ਇੱਕ ਨਵਾਂ ਪਰ ਜ਼ਖਮੀ ਰੂਪ ਦੇ ਦਿੱਤਾ। ਇਹ ਸਭ ਸਾਨੂੰ ਇੱਕ ਬਹੁਤ ਵੱਡੇ ਸਵਾਲ ਤੇ ਸੋਚਣ ਲਈ ਮਜਬੂਰ ਕਰਦਾ ਹੈ ਕਿ ਆਖਿਰ ਇੱਕ ਸਾਮਰਾਜ ਦੀ ਅਸਲ ਕੀਮਤ ਕੀ ਹੁੰਦੀ ਹੈ, ਇਹਦੇ ਪਿੱਛੇ ਛੱਡੇ ਗਏ ਜ਼ਖਮ ਪੀੜ੍ਹੀਆਂ ਤੱਕ ਕਿਉਂ ਰਿਸਦੇ ਰਹਿੰਦੇ ਨੇ। ਇਸ ਇਤਿਹਾਸ ਨੂੰ ਸਮਝਣਾ ਸਿਰਫ ਪ੍ਰੀਖਿਆ ਲਈ ਨਹੀਂ, ਸਗੋਂ ਆਪਣੇ ਭਵਿੱਖ ਨੂੰ ਬਿਹਤਰ ਬਣਾਉਣ ਲਈ ਵੀ ਜ਼ਰੂਰੀ ਹੈ। ਮਿਹਨਤ ਕਰਦੇ ਰਹੋ ਤੇ ਅੱਗੇ ਵਧਦੇ ਰਹੋ।